ਵੀਰ, ਕਿਉਂਕਿ ਜਿਹੜੇ ਬਾਈ ਜੀ ਆਪਣੇ ਵਿਰਸੇ ਨੂੰ ਭੁੱਲ ਜਾਣ ਨਾ, ਜਿਹੜੀਆਂ ਕੌਮਾਂ ਆਪਣੀ ਵਿਰਾਸਤ ਨੂੰ ਭੁੱਲ ਜਾਣ, ਉਹ ਜਿਉਂਦੀਆਂ ਨਹੀਂ ਰਹਿੰਦੀਆਂ। ਅੱਜ ਸਾਡੀ ਪੱਗ ਨੂੰ ਹੱਥ ਪਿਆ ਵਾ। ਸੋ ਪੱਤੀ ਸਾਹਿਬ।
ਬਾਈ ਜੀ, ਮੈਂ ਨਾ ਆਪਣੇ ਸਾਥੀਆਂ ਨਾਲ ਜਦੋਂ ਮੰਤਰੀ ਸਾਹਿਬ ਕੋਲੇ ਗਏ, ਇਹ ਮੇਰੇ ਦਿਲ 'ਚ ਸੀ ਗੱਲ, ਇਹ ਜਜ਼ਬਾਤੀ ਹੋ ਕੇ ਤੁਹਾਨੂੰ ਗੱਲ ਦੱਸਦਾ। ਮੰਤਰੀ ਸਾਹਿਬ ਕੋਲੇ ਗਏ ਅਸੀਂ, ਜਿੱਦਣ ਆਪਣਾ ਉਹਨਾਂ ਨੇ ਆਪਣੀ ਰੋਕ ਲਾਈ ਆਪਣੀਆਂ ਖੇਡਾਂ ਤੇ, ਅਸੀਂ ਮੰਗ ਪੱਤਰ ਉਹਨਾਂ ਕੋਲੋਂ ਲੈਣ ਗਏ, ਵਾਪਸ ਲੈਣ ਗਏ। ਜਿੱਦਣ ਆਪਣੀਆਂ ਵਾਪਸ ਹੋਇਆ, ਆਪਣਾ ਜਿਹੜਾ ਉਹਨਾਂ ਨੇ ਚਿੱਠੀ ਕੱਢੀ ਸੀ, ਵਾਪਸ ਲੈਣ ਗਏ, ਮੰਤਰੀ ਸਾਹਿਬ ਦੇ ਆਫਿਸ ਵਿੱਚ ਬੈਠੇ, ਉਹਨਾਂ ਨੂੰ ਅਸੀਂ ਕਿਹਾ ਵੀ ਸਾਡਾ ਬਹੁਤ ਇਕੱਠ ਆ ਕਬੂਤਰ ਵਾਲਿਆਂ ਦਾ, ਘੋੜੇ ਵਾਲਿਆਂ ਦਾ, ਕੁੱਤੇ ਵਾਲਿਆਂ ਦਾ। ਉਹ ਕਹਿੰਦੇ, "ਕਿੰਨੇ ਕੁ ਤੁਸੀਂ ਬਾਈ?" ਉਹ ਕਹਿੰਦੇ, "ਕਿੰਨੇ ਕੁ ਤੁਸੀਂ?" ਮੈਂ ਕਿਹਾ, "ਜੀ ਬਹੁਤ ਆ ਅਸੀਂ ਵੀ, ਤਕਰੀਬਨ ਇੱਕ ਪਿੰਡ ਦੇ ਵਿੱਚ 20 ਤੋਂ 25 ਘਰ ਆ ਤਕਰੀਬਨ, ਹੈਗੇ ਨਾ 20 ਤੋਂ 25 ਘਰ ਕਬੂਤਰਾਂ ਵਾਲੇ?" ਮੇਰੇ ਦਿਲ ਦੇ ਵਿੱਚ ਐਡੀ ਉਹਨੇ ਚੀਕ ਕਢਾਈ। ਉਹ ਕਹਿੰਦੇ, "ਨਹੀਂ, ਤੁਸੀਂ ਇੰਨੇ ਨਹੀਂ ਹੈਗੇ।" ਮੈਂ ਕਿਹਾ, "ਤੁਸੀਂ ਪੰਜਾਬ ਦੇ ਇੱਕ ਵੀ ਪਿੰਡ ਦਾ ਨਾਂ ਲਓ, ਤੁਹਾਨੂੰ ਮੈਂ 5 ਮਿੰਟ ਦੇ ਵਿੱਚ ਦੱਸਦਾ ਵੀ ਕਿੰਨੇ ਬੰਦੇ ਆ, ਉਹਨਾਂ ਦੇ ਨਾਂ ਦੱਸਦਾ ਵੀ ਕਿਹੜੇ ਕਿਹੜੇ ਆ।" ਮੈਂ ਕਿਹਾ, "ਸਾਡਾ ਐਡਾ ਵੱਡਾ ਸਰਕਲ ਆ ਪੰਜਾਬ ਦੇ ਵਿੱਚ।" ਤੇ ਅੱਜ ਮੰਤਰੀ ਸਾਹਿਬ, ਸਰਕਾਰ ਆਉਣ ਵਾਲੀ ਤੇ ਜਿਹੜੀ ਮੌਜੂਦਾ, ਉਹ ਦੇਖ ਲੈਣ ਵੀ ਸਾਡੇ ਸ਼ਿਕਾਰੀ ਭਾਈਆਂ ਦਾ ਇਕੱਠ ਕਿੱਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਬਾਈ ਜੀ, ਹੁਣ ਅਸਮਾਨ 'ਚ ਚੱਕਰ ਲਾਉਣ ਦਾ ਕਬੂਤਰ ਵਾਲਿਆਂ ਦਾ ਸਮਾਂ ਆ ਗਿਆ, ਕਿਉਂਕਿ 11 ਕੁ ਵੱਜਣ ਵਾਲੇ ਆ। ਇੱਕ ਅਸਮਾਨ ਦਾ ਚੱਕਰ ਹੁਣ ਫੌਜੀ ਦੌਧਰ ਵਾਲਾ ਮਾਰੂਗਾ। ਆ ਜਾਓ ਬਾਈ ਜੀ, ਫੌਜੀ ਦੌਧਰ। ਸੋ ਇੱਕ ਵਾਰੀ ਤਾੜੀਆਂ ਮਾਰ ਦਿਓ, ਕਿਉਂਕਿ ਇਸ ਤੋਂ ਬਾਅਦ ਫਿਰ 12 ਵਜੇ ਗਿਣਤੀ ਹੋਣੀ ਆ।